ਤੇਜ਼ ਬਾਰਿਸ਼ ਹੋਣ ਨਾਲ ਦਾਣਾ ਮੰਡੀ ਖਮਾਣੋਂ 'ਚ ਪਈ ਮੱਕੀ ਦਾ ਹੋਇਆ ਬੁਰਾ ਹਾਲ। ਸਾਡੇ ਪੱਤਰਕਾਰ ਵੱਲੋਂ ਜਦੋਂ ਦਾਣਾ ਮੰਡੀ ਖਮਾਣੋਂ ਦਾ ਦੌਰਾ ਕੀਤਾ ਗਿਆ ਤਾਂ ਦਾਣਾ ਮੰਡੀ ਖਮਾਣੋਂ ਵਿੱਚ ਪਈ ਮੱਕੀ ਵਿੱਚੋਂ ਇੱਕ ਕਿਸਾਨ ਪਾਣੀ ਬਾਹਰ ਕੱਢਦਾ ਨਜ਼ਰ ਆਇਆ। ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਸਾਨਾਂ ਵੱਲੋਂ ਦੱਸਿਆ ਗਿਆ ਕਿ ਮੀਂਹ ਪੈਣ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋਇਆ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ।
ਪਿੰਡ ਜੀ ਆਪਣਾ?
ਪਿੰਡ ਬਦੇਸ਼ਾਂ ਜੀ।
ਬਦੇਸ਼ਾਂ।
ਹਾਂਜੀ ਹਾਂ।
ਦਾਣਾ ਮੰਡੀ ਖਮਾਣੋ ਦੇ ਵਿੱਚ ਮੱਕੀ ਦੀ
ਹਾਂਜੀ ਹਾਂ, ਖਮਾਣੋ ਦਾਣਾ ਮੰਡੀ, ਹਾਂਜੀ ਹਾਂ। ਬਹੁਤ ਮੰਦਾ ਹਾਲ ਹੈ ਜੀ, 10 ਦਿਨ ਹੋ ਗਏ ਸਾਨੂੰ ਪਈ ਬੈਠੇ ਹੋਏ ਉਰੇ।
ਅੱਛਾ।
ਹਾਂਜੀ ਹਾਂ, ਹੁਣ ਦੇਖੋ ਸਰਕਾਰਾਂ ਕਰਦੀ ਜੇ ਅੱਗ ਆਪਾਂ ਲਾਉਣੇ ਜਦ ਕਹਿੰਦੇ ਜੇ ਕੈਂਪ ਸਵੀਟ ਲਾਈਟ ਛੱਡੀ ਹੋਈ, ਫਲਾਣੇ ਛੱਡੇ ਹੋਏ ਜੀ। ਹੁਣ ਬੱਤ ਨਹੀਂ ਪੁੱਛ ਰਹੇ ਜੀ।
ਕਿੰਨੀ ਕੁ ਫਸਲ ਪਈ ਹੈ ਤੁਹਾਡੀ ਮੱਕੀ ਦੀ?
ਫਸਲ ਸਾਡੇ ਚਾਰ ਟਰੇਲੇ ਪਏ ਨੇ ਜੀ।
ਚਾਰ ਟਰਾਲੇ।
ਹਾਂਜੀ, ਹਾਂਜੀ।
ਕਿੰਨੇ ਏਕੜ ਹੋਊਗੀ ਜੀ?
ਇਹ ਹੋਊਗੀ 200-250 ਏਕੜ ਹੋਊਗੀ ਆਪਣੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਕੀ ਸਰਕਾਰ ਤੋਂ ਮੰਗ ਕਰਦੇ ਆ, ਕਿੰਨਾ ਕੁ ਨੁਕਸਾਨ?
ਸਰਕਾਰ ਤੋਂ ਮੰਗ ਇਹੀ ਕਰਦਾ ਤਾਂ ਮੁਆਵਜ਼ਾ ਦੇਵੇ ਜੀ।
ਅੱਛਾ।
ਹਾਂਜੀ ਹਾਂ, ਕਈਆਂ ਦੇ 12-13 ਮੋਚੇ ਲੈਣੇ ਜੀ, 15 ਦੇ ਹੋਰ ਲੈਣੇ ਜੀ। ਆ ਦੇਖੋ, ਸਵੇਰੇ ਆਪਣੀ ਲੇਬਰ ਲਾ ਕੇ ਫੋਲੀ ਦੀ ਕਰੀ ਤੀ, ਸਵੇਰੇ ਖੋਲਦੇ ਸ਼ਾਮ ਨੂੰ ਇਕੱਠੀ ਕਰਦੇ ਆਪਣੀ ਲੇਬਰ ਲਾ ਕੇ ਹਾਂ ਜੀ, ਲੇਬਰ ਦਾ ਮੰਦਾ ਹਾਲ ਹੈ ਜੀ।
ਜੀ। ਅੱਜ ਜਿਹੜੀ ਵੱਡੀ ਬਾਰਿਸ਼ ਹੋਈ ਹੈ, ਇਹਦੇ ਨਾਲ ਕਿੰਨਾ ਕੁ ਤੁਸੀਂ ਨੁਕਸਾਨ ਮੰਨਦੇ?
ਨੁਕਸਾਨ ਬਹੁਤ ਨੁਕਸਾਨ ਹੈ ਜੀ, ਨਹੀਂ ਅੱਜ ਭਰੀ ਜਾਣੀ ਸੀ ਆਪਣੀ ਜੀ।
ਅੱਛਾ।
ਹਾਂਜੀ ਹਾਂ।
ਪਾਣੀ ਕੱਢਣਾ ਪੈ ਰਿਹਾ?
ਹਾਂ ਜੀ ਹਾਂ, ਪਾਣੀ ਆਪ ਕੱਢਣਾ ਪੈਂਦਾ, ਹਾਂ ਜੀ ਹਾਂ।
ਤੇ ਇਹ ਜਿਹੜੇ ਪਾਣੀ ਦੇ ਵਿੱਚ ਭਿੱਜ ਗਈ ਮੱਕੀ?
ਇਹਦਾ ਨੁਕਸਾਨ, ਇਹਦਾ 500-400 ਰੁਪਏ ਕੁਇੰਟਲ ਲੈਂਦੇ ਜੀ ਬਾਅਦ ਚੋਂ ਜੀ ਫਿਰ ਉਹ।
ਕਿੰਨਾ ਕੁ ਨੁਕਸਾਨ ਹੈ? ਸਮੈਲ ਮਾਰਦੀ ਹੈ ਇਹ?
ਹਾਂ ਜੀ, ਸਮੈਲ ਬਹੁਤ ਸਮੈਲ, 5-4 ਕੁਇੰਟਲ ਪਾਣੀ ਛੱਡ ਗਈ ਜੀ, ਦੇਖੋ ਜੀ, ਤੁਹਾਡੇ ਸਾਹਮਣੇ ਦੇਖੋ ਜੀ। ਹਾਂ ਜੀ ਹਾਂ।
ਸਰਕਾਰ ਤੋਂ ਹੋਰ ਕੋਈ ਮੰਗ?
ਸਰਕਾਰ ਤੇ ਇਹੀ ਮੰਗ, ਸਾਡਾ ਮੁਆਵਜ਼ਾ ਦੇਵੇ, ਕਹਿੰਦੇ ਅਸੀਂ ਦੇਂਗੇ ਜੀ, ਸਬਸਿਡੀ ਦੇਂਗੇ ਜੀ, ਕੋਈ ਸਬਸਿਡੀ ਨਹੀਂ ਦਿੰਦੇ ਹੈਗੇ ਜੀ। ਕਹਿੰਦੇ 900 ਰੁਪਏ ਕੁਇੰਟਲ ਨੂੰ ਕਹਿੰਦੇ ਤੇ ਮਿਲ ਦੇਂਗੇ ਜੀ। 900 ਦੇ ਕੇ ਬਾਅਦ ਕੇ ਜੀ।
ਬਈ, ਕੀ ਨਾਮ ਆ ਜੀ ਆਪਣਾ?
ਗੁਰਤੇਜ ਸਿੰਘ।
ਗੁਰਤੇਜ ਸਿੰਘ ਜੀ, ਇੱਥੇ ਦਾਣਾ ਮੰਡੀ ਦੇ ਵਿੱਚ ਤੁਸੀਂ ਫਸਲ ਲੈ ਕੇ ਆਏ ਜੀ?
ਹਾਂ ਜੀ, ਮੱਕੀ ਲੈ ਕੇ ਆਇਆ।
ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਖਮਾਣੋ ਦੇ ਹੀ ਹਾਂ।
ਖਮਾਣੋ ਦੇ। ਕਿੰਨੀ ਕੁ ਤੁਹਾਡੀ ਏਕੜ ਦੇ ਵਿੱਚ ਮੱਕੀ ਸੀ ਜਿਹੜੀ ਤੁਸੀਂ ਮੰਡੀ 'ਚ ਲੈ ਕੇ ਆਏ?
ਹੈਗੀ ਜੀ 1.5 ਕਿੱਲੇ ਚ।
1.5 ਕੁ ਕਿੱਲੇ 'ਚ। ਤੇ ਭਾਰੀ ਬਾਰਿਸ਼ ਹੋਈ ਆ, ਮੱਕੀ ਦੇ ਉੱਪਰ ਪੈ ਗਈ, ਕਿੱਡਾ ਕੁ ਨੁਕਸਾਨ ਮੰਨਦੇ ਹੋ ਤੁਸੀਂ?
ਨੁਕਸਾਨ ਤਾਂ ਐਂ ਤਾਂ ਢੱਕਦੀ ਸੀਗੀ, ਨੁਕਸਾਨ ਤਾਂ ਚੱਲ ਹੈ ਉਹ ਜੀ ਸਾਰੇ, ਹੁਣ ਇਕੱਠੀ ਫਟਾਫਟ ਇਕੱਠੀ ਕਰੀ ਹੈ ਲੋਕਾਂ ਨੇ। ਤੇ ਨੁਕਸਾਨ ਤਾਂ ਹੋਏਗਾ, ਗਿੱਲੀ ਤਾਂ ਹੋਏਗੀ।
ਜੀ। ਹਾਂ। ਤੇ ਪੰਜਾਬ ਸਰਕਾਰ ਤੋਂ ਕੋਈ ਮੰਗ ਕਰਦੇ ਹੋ ਜੀ?
ਪੰਜਾਬ ਸਰਕਾਰ ਨੇ ਕਿਆ ਕਰਨਾ ਜੀ? ਕਿਆ ਮੰਗ ਕਰਨਾ?
ਹਾਂਜੀ।
ਹਾਂ।
ਨਹੀਂ, ਫਿਰ ਵੀ ਕੋਈ ਆਸਾਂ ਹੁੰਦੀਆਂ ਨੇ ਸਰਕਾਰ ਤੇ ਪੰਜਾਬ
ਆਸ ਤਾਂ ਇਹ ਹੁੰਦੀ ਹੈ ਵੀ ਮਾੜਾ ਮੋਟਾ ਵੀ ਕੋਈ ਆਪਣਾ ਜ਼ਿਮੀਂਦਾਰ ਆਵੇ, ਇੰਨਾ ਹੈਰਾਨ ਨਾ ਹੋਵੇ ਤੇ ਛੇਤੀ ਆਪਣਾ ਫਸਲ ਚੱਕੀ ਜਾਵੇ। ਇੱਥੇ ਤਾਂ ਕੋਈ ਹੈ ਨਹੀਂ ਕੋਈ ਸਿਸਟਮ।
ਯਾਨੀ ਸਰਕਾਰਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ।
ਹਾਂ ਜੀ, ਹਾਂ ਜੀ।
ਜੀ।
ਆਹ ਦੇਖੋ, ਸਾਰੀ ਖਿੰਡੀ ਪਈ, ਲੋਕਾਂ ਨੇ ਆਪਣੇ ਫਟਾਫਟ ਜ਼ਿਮੀਂਦਾਰਾਂ ਨੇ ਆਪ ਇਕੱਠੀ ਕਰੀ ਹੈ।
ਮੰਡੀਕਰਨ ਬੋਰਡ ਦਾ ਕੋਈ ਪ੍ਰਬੰਧ ਕਿਸ ਤਰ੍ਹਾਂ ਦੇ ਹੈਗੇ ਨੇ ਜੀ ਮੱਕੀ ਦੀ ਫਸਲ ਨੂੰ ਲੈ ਕੇ?
ਮੰਡੀ ਬੋਰਡ ਦਾ ਪ੍ਰਬੰਧ ਤਾਂ ਚਲੋ ਠੀਕ ਹੈ, ਜੋ ਸ਼ੈੱਡ ਹੈਗੇ ਬਸ, ਹੋਰ ਕੀ ਪ੍ਰਬੰਧ ਹੋਣਾ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਮਿੰਦਰ ਸਿੰਘ ਗੋਗੀ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਟਲਾ ਪਿੰਡ ਹੈ ਜੀ ਮੇਰਾ।
ਬੜਲਾ ਪਿੰਡ।
ਹਾਂ।
ਇਹ ਖਮਾਣੋ ਮੰਡੀ ਦੇ ਵਿੱਚ ਤੁਸੀਂ ਅੱਜ ਖੜੇ ਆ।
ਅੱਜ ਖੜੇ ਹਾਂ।
ਉੱਪਰੋਂ ਬਾਰਿਸ਼ ਹੋ ਕੇ ਹਟੀ ਆ, ਵੱਡੀ ਬਾਰਿਸ਼ ਹੋਈ ਆ ਤੇ ਮੱਕੀ ਦੇ ਵਿੱਚ ਖੜੇ ਆ।
ਹਾਂ ਜੀ।
ਤੁਹਾਡੀ ਵੀ ਇੱਥੇ ਮੱਕੀ ਦੀ ਫਸਲ ਪਈ ਹੋਈ?
ਹਾਂ ਜੀ, ਆਪਣੀ ਵੀ ਪਈ ਹੈ।
ਕਿੰਨੀ ਕੁ?
ਮੇਰੇ ਦੋ ਟਰਾਲੇ ਪਏ ਨੇ ਜੀ, ਬਾਕੀ ਹੋਰ ਹਵਾਰੇ ਤੋਂ ਪਏ ਨੇ ਤੇ ਆਮੀਆਂ ਤੋਂ ਪਏ ਨੇ, ਕਾਫੀ ਹੋਰ ਕਿਸਾਨਾਂ ਦੇ ਪਏ ਨੇ।
ਕਾਫੀ ਵੱਡੀ ਬਾਰਿਸ਼ ਹੋਈ ਆ, ਮੱਕੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੱਕੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਇੱਕ ਤਾਂ ਮਤਲਬ ਪਹਿਲੇ ਨੇ ਸੁੱਕ ਰਹੀ, ਬਰਸਾਤ ਆਈ ਜਾਂਦੀ ਉੱਤੋਂ ਤੇ ਹੁਣ ਰੇਟ ਦਾ ਪਤਾ ਨਹੀਂ ਕੀ ਮਿਲਣਾ ਕੀ ਨਹੀਂ, ਤੇ ਵਪਾਰੀ ਖਰੀਦ ਨਹੀਂ ਰਿਹਾ ਕਿਸੇ ਲੋਟ।
ਪਾਣੀ ਦੇ ਵਿੱਚ ਤਰਦੀ ਫਿਰਦੀ ਹੈ ਮੱਕੀ।
ਪਾਣੀ ਦੇ ਵਿੱਚ ਬੁਰਾ ਹਾਲ ਹੈ ਜੀ ਤਰਦੀ ਦਾ।
ਪੰਜਾਬ ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਇਹ ਹੈ ਵੀ ਨਾ ਤਾਂ ਕੋਈ ਪ੍ਰਬੰਧ ਇੱਥੇ ਮੰਡੀਆਂ ਦੇ ਵਿੱਚ ਤੇ ਇਹਦਾ ਪ੍ਰਬੰਧ ਹੋਣਾ ਚਾਹੀਦਾ ਹੈ।
ਜੀ।
ਇੱਟਾਂ ਦਾ ਫਰਸ਼ ਹੈ, ਇਹ ਸਲਾਬ ਨਹੀਂ ਛੱਡਦਾ ਹੈਗਾ ਥੱਲਿਓਂ।
ਹਾਂਜੀ।
ਤੇ ਫਸਲ ਸੁੱਕਦੀ ਨਹੀਂ ਆ, ਉਹਦਾ ਵੀ ਬਹੁਤ ਵੱਡਾ ਨੁਕਸਾਨ ਹੈ ਜੀ। ਤੇ ਪੱਕਾ ਬਾਈ ਵਾਲਾ ਫਰਸ਼ ਹੋਵੇ ਤਾਂ ਵਧੀਆ ਸੁਕਾਈ ਹੋਵੇ। ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ, ਪਾਣੀ ਮੰਡੀ ਦੇ ਵਿੱਚ ਭਰਦਾ ਤੇ ਜਦੋਂ ਬਰਸਾਤ ਆਉਂਦੀ ਹੈ ਤੇ ਥੱਲੇ ਪਾਣੀ ਰੁੜ ਕੇ ਸੀਵਰੇਜ 'ਚ ਚਲੇ ਜਾਂਦੀ ਹੈ।
ਜੀ, ਤੁਹਾਨੂੰ ਕੀ ਲੱਗਦਾ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਗਿਆ ਹੋਊਗਾ ਜੀ?
ਸਾਡਾ ਘੱਟੋ ਘੱਟ ਜੀ ਮਤਲਬ ਇੱਕ ਹੀ ਟਰਾਲੀ ਮਗਰ ਮਤਲਬ ਹੈਗਾ 5-7 ਹਜ਼ਾਰ ਦਾ ਨੁਕਸਾਨ।
ਜੀ।
ਹਾਂ, ਬਾਕੀ ਜਿਹੜਾ ਰੇਟ ਦਾ ਜੀ ਉਹ ਵੱਖਰਾ ਹੈ, ਜਿਹੜਾ ਹੜ ਕੇ ਚਲੇ ਗਿਆ ਉਹ ਅਲੱਗ ਹੈ।
ਜੀ।